Rahul Gandhi ਦੀ ਅੰਮ੍ਰਿਤਸਰ ਫੇਰੀ ਨੂੰ ਲੈ ਕੇ ਤਿਆਰੀਆਂ ਤੁਹਾਨੂੰ ਪਹਿਲੇ ਦਿਖਾ ਦਿੰਦੇ ਹਾਂ, ਬਹੁਤ ਜ਼ੋਰਾਂ ਤੇ ਚੱਲ ਰਹੀਆਂ ਨੇ। ਅੰਮ੍ਰਿਤਸਰ ਦੀ ਏਅਰਪੋਰਟ ਰੋਡ ਤੇ ਇੱਥੇ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ। ਕੱਲ੍ਹ ਸ਼ਾਮ 5 ਵਜੇ ਦੇ ਕਰੀਬ ਰਾਹੁਲ ਗਾਂਧੀ ਇੱਥੇ ਪਹੁੰਚਣਗੇ ਤੇ ਲੋਕਾਂ ਨੂੰ ਸੰਬੋਧਨ ਕਰਨਗੇ। ਤੁਹਾਨੂੰ ਦੱਸ ਦਈਏ, ਲੋਕ ਸਭਾ ਇਲੈਕਸ਼ਨਸ ਦੇ ਤਹਿਤ ਲਗਾਤਾਰ ਵੱਡੇ ਤੇ ਕਦਾਵਰ ਲੀਡਰ ਪੰਜਾਬ ਦਾ ਦੌਰਾ ਕਰ ਰਹੇ ਨੇ, ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੀਤੇ ਕੱਲ੍ਹ ਪਟਿਆਲਾ ਤੇ ਅੱਜ ਗੁਰਦਾਸਪੁਰ ਤੇ ਜਲੰਧਰ 'ਚ ਰੈਲੀਆਂ ਕਰ ਰਹੇ ਨੇ, ਉੱਥੇ ਹੀ ਕੱਲ੍ਹ ਰਾਹੁਲ ਗਾਂਧੀ ਅੰਮ੍ਰਿਤਸਰ ਤੋਂ ਲੋਕ ਸਭਾ ਹਲਕੇ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਹਿਮਾਇਤ ਵਿੱਚ ਇੱਥੇ ਭਰਵੀਂ ਰੈਲੀ ਕਰਨ ਜਾ ਰਹੇ ਨੇ। ਤਾਂ ਗੱਲਬਾਤ ਕਰ ਲੈਂਦੇ, ਮੇਰੇ ਨਾਲ OBC Punjab Congress ਦੇ ਪ੍ਰਧਾਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਨੇ, ਜਿਨ੍ਹਾਂ ਦੀ ਬੀਤੇ 2 ਦਿਨ ਪਹਿਲਾਂ ਪੰਚਕੂਲਾ ਵਿੱਚ ਰਾਹੁਲ ਗਾਂਧੀ ਨਾਲ ਮੁਲਾਕਾਤ ਵੀ ਹੋਈ ਸੀ। ਭਾਜੀ, ਕਿੰਨਾ ਕੁ ਉਤਸ਼ਾਹ ਜਿਹੜੀ ਕੱਲ੍ਹ ਦੀ ਰੈਲੀ ਹੋ ਰਹੀ ਹੈ?
ਬਹੁਤ ਬਹੁਤ ਧੰਨਵਾਦ ਭਾਜੀ। ਪਹਿਲਾਂ ਤਾਂ ਤੁਹਾਡਾ ਬਹੁਤ ਜ਼ਿਆਦਾ ਉਤਸ਼ਾਹ, ਕਿਉਂਕਿ ਰਾਹੁਲ ਗਾਂਧੀ ਜੀ ਇੱਕ ਦੇਸ਼ ਦੇ ਅਜਿਹੇ ਨੇਤਾ ਨੇ ਜਿਨ੍ਹਾਂ ਨੂੰ ਹਰ ਵਰਗ ਦੇ ਲੋਕ ਪਿਆਰ ਕਰਦੇ ਨੇ। ਔਰ ਰਾਹੁਲ ਗਾਂਧੀ ਜੀ ਜਦੋਂ ਇੱਥੇ ਪਤਾ ਲੱਗਾ ਲੋਕਾਂ ਨੂੰ ਵੀ ਆਉਣ ਲੱਗੇ ਆ, ਔਜਲਾ ਸਾਹਿਬ ਦਾ ਪ੍ਰੋਗਰਾਮ ਜਦੋਂ ਸਾਨੂੰ ਮਿਲਿਆ ਤੇ ਬਹੁਤ ਹੀ ਵਰਕਰਾਂ ਵਿੱਚ ਤੇ ਉਤਸ਼ਾਹ, ਹਰ ਵਰਗ ਵਿੱਚ ਉਤਸ਼ਾਹ ਆ ਗਿਆ। ਤੇ ਹੁਣ ਤੁਸੀਂ ਦੇਖ ਰਹੇ ਹੋ ਤਿਆਰੀਆਂ ਚੱਲ ਰਹੀਆਂ ਵਾ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕੱਲ੍ਹ ਨੂੰ ਤੇ ਇੱਥੇ ਪੈਰ ਰੱਖਣ ਲਈ ਜਗ੍ਹਾ ਨਹੀਂ ਮਿਲਣੀ, ਇੰਨਾ ਉਤਸ਼ਾਹ ਵਾ, ਕਿਉਂਕਿ 9 ਹਲਕੇ ਆ ਸਾਡੇ ਤੇ 9 ਹਲਕਿਆਂ ਦੇ ਵਿੱਚ ਹੀ ਜਦ ਹੀ ਆਵਾਜ਼ ਆਈ ਕਿ ਸ਼੍ਰੀ ਰਾਹੁਲ ਗਾਂਧੀ ਜੀ ਕੱਲ੍ਹ 5 ਵਜੇ ਇਹ ਰੈਲੀ ਨੂੰ ਸੰਬੋਧਿਤ ਕਰਨ ਆ ਰਹੇ ਆ, ਤੇ ਫਿਰ ਇੰਨਾ ਕੁ ਵਰਕਰਾਂ 'ਚ ਉਤਸ਼ਾਹ ਭਰ ਗਿਆ ਕਿ ਹੁਣ ਜਿਹੜਾ ਉਹ ਕੱਲ੍ਹ ਨੂੰ ਤੁਸੀਂ ਦੇਖੋਗੇ ਇੱਥੇ ਖੁਸ਼ੀ ਦਾ ਮਾਹੌਲ ਕਿਸ ਤਰ੍ਹਾਂ ਦਾ ਹੋਊਗਾ।
ਕਿੰਨੀ ਕੁ ਗੈਦਰਿੰਗ ਦੀ ਇੱਥੇ ਜਿਹੜੀ ਕਿ ਉਹ ਗੁੰਜਾਇਸ਼ ਹੈਗੀ ਔਰ ਕਿੰਨੀ ਕੁ ਤਿਆਰੀ ਜਿਹੜੀ ਕਿ ਚੱਲ ਰਹੀ ਹੈ ਨੇ, ਕਦੋਂ ਕੁ ਤਿਆਰੀਆਂ ਪੂਰੀ ਹੋ ਜਾਣਗੀਆਂ?
ਇਹ ਤਿਆਰੀਆਂ ਲਗਭਗ ਹੋਰ ਸ਼ਾਮ ਤੱਕ ਕੰਪਲੀਟ ਹੋ ਜਾਣੀਆਂ ਜੀ, ਕਿਉਂਕਿ ਜਿਵੇਂ ਜਿਵੇਂ ਕੰਮ ਕਰ ਰਹੇ ਆ ਵੀਰ ਸਾਡੇ, ਉਸ ਹਿਸਾਬ ਨਾਲ ਹੀ ਹੌਲੀ ਹੌਲੀ ਲੱਗੇ ਸੀਗੇ ਪਹਿਲਾਂ, ਹੁਣ ਤੇਜ਼ੀ ਨਾਲ ਥੋੜ੍ਹਾ ਹੋ ਗਏ ਸ਼ੁਰੂ, ਬੰਦੇ ਹੋਰ ਆ ਗਏ ਆ, ਪਰ ਲਗਭਗ ਇਹ ਜਿਹੜਾ ਰਾਤ ਤੱਕ ਕੰਪਲੀਟ ਹੋ ਜਾਣਾ ਸਾਰਾ। ਤੇ ਕੱਲ੍ਹ ਨੂੰ ਸ਼ਾਮ ਨੂੰ ਜਿਹੜਾ ਵਾ ਸ਼੍ਰੀ ਰਾਹੁਲ ਗਾਂਧੀ ਜੀ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਜਿਹੜੇ ਤੀਸਰੀ ਵਾਰ ਜਿਹਨਾਂ ਨੂੰ ਟਿਕਟ ਮਿਲੀ ਗੁਰਜੀਤ ਸਿੰਘ ਔਜਲਾ ਨੂੰ, ਉਹਨਾਂ ਦੇ ਹੱਕ ਵਿੱਚ ਕੰਪੇਨਿੰਗ ਲਈ ਆਉਣਗੇ ਤੇ ਇੱਥੇ ਸੰਬੋਧਿਤ ਕਰਨਗੇ। ਤੇ ਆਸ ਕਰਦੇ ਹਾਂ ਅਸੀਂ ਕਿ ਇੱਥੇ ਦੇ ਲੋਕ ਜਿਹੜੇ ਆ ਉਹਨਾਂ ਨੂੰ ਇੰਨੀ ਕੁ ਖੁਸ਼ੀ ਮਿਲੂਗੀ ਜਦੋਂ ਆਉਣਗੇ, ਕਿਉਂਕਿ ਦੇਸ਼ ਦੇ ਵਿੱਚ congress ਦੀ ਇੰਡੀਆ ਮਹਾਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਆ ਤੇ ਤੀਸਰੀ ਵਾਰ ਸਰਦਾਰ ਗੁਰਜੀਤ ਸਿੰਘ ਔਜਲਾ ਨੂੰ ਗੁਰੂ ਨਗਰੀ ਤੋਂ ਲੋਕਾਂ ਨੇ, ਇੱਥੋਂ ਦੇ ਲੋਕਾਂ ਨੇ ਟਿਕਟ ਦਵਾਈ ਆ, ਜਿਹੜੀ ਆਵਾਜ਼ ਲੋਕਾਂ ਦੀ ਸੀ ਤੇ ਪਾਰਟੀ ਨੇ ਟਿਕਟ ਦੇ ਦਿੱਤੀ ਆ। ਉਹ ਹੁਣ ਜਦੋਂ ਅਸੀਂ ਇੱਥੋਂ ਜਿੱਤ ਕੇ ਜਾਵਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਇੱਥੇ ਆਪ ਦੀ ਸਰਕਾਰ ਸੀ, ਉੱਤੇ bjp ਦੀ ਸੀ। ਹੁਣ ਜਦੋਂ ਕੇਂਦਰ 'ਚ ਸਾਡੀ ਸਰਕਾਰ ਹੋਊਗੀ ਤੇ ਉਮੀਦ ਤੋਂ ਪਰੇ ਆ ਜਦੋਂ ਔਜਲਾ ਸਾਹਿਬ ਵਿਕਾਸ ਕਾਰਜ ਕਰਾਉਣਗੇ, ਕਿਉਂਕਿ ਕੰਮ 'ਚ ਤੇ ਉਹ ਪਹਿਲਾਂ ਹੀ ਨਹੀਂ ਕਦੀ ਭੱਜੇ। ਵਿਕਾਸ ਕਾਰਜ ਬਹੁਤ ਔਜਲਾ ਸਾਹਿਬ ਨੇ ਕੀਤੇ, ਨਾ ਤੇ ਉਹ ਕਦੀ ਲੋਕਾਂ ਤੋਂ ਭੱਜੇ ਤੇ ਨਾ ਉਹ ਕਿਸੇ ਕੰਮ ਤੋਂ ਭੱਜੇ, ਕਿਉਂਕਿ ਉਹ ਲੋਕਾਂ ਦਾ ਲੀਡਰ ਸੀਗਾ। ਉਹਨੂੰ ਲੋਕੀ ਅੰਮ੍ਰਿਤਸਰ ਦੇ MP ਨਹੀਂ ਮੰਨਦੇ, ਉਹਨੂੰ ਕਹਿੰਦੇ ਸਾਡਾ ਭਰਾ ਵਾ, ਇਹ ਸਾਡਾ ਵੀਰ ਆ, ਤੇ ਜਿਹੜੇ ਬਜ਼ੁਰਗ ਉਹ ਕਹਿੰਦੇ ਸਾਡਾ ਬੱਚਾ ਵਾ। ਤੇ ਐਸਾ ਇਨਸਾਨ ਜਿਹੜਾ ਵਾ ਉਹ ਕਰਮਾਂ ਭਾਗਾਂ ਨਾਲ ਮਿਲਦਾ। ਇਹੋ ਜਿਹੇ ਲੀਡਰਾਂ ਦੀ ਬਹੁਤ ਜ਼ਰੂਰਤ ਹੈ ਪੰਜਾਬ ਨੂੰ। ਤੇ ਅੱਜ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਜੋ ਸ਼੍ਰੀ ਰਾਹੁਲ ਗਾਂਧੀ ਜੀ ਆ ਰਹੇ ਆ ਔਰ ਸਾਡੇ ਸਾਰੇ ਹੀ congress ਦੇ ਲੀਡਰਾਂ ਦੇ ਵਿੱਚ ਇੰਨਾ ਉਤਸ਼ਾਹ ਵਾ, ਵਰਕਰਾਂ 'ਚ ਉਤਸ਼ਾਹ ਵਾ, ਤੇ ਕੱਲ੍ਹ ਨੂੰ ਸਾਡੀ ਆਸ ਤੋਂ ਵੀ ਵੱਡੀ ਜਿਹੜੀ ਰੈਲੀ ਇੱਥੇ ਹੋਊਗੀ।
ਤੁਸੀਂ ਕਿਹਾ ਇਸ ਵਾਰ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ, ਦੂਜੇ ਪਾਸੇ ਭਾਜਪਾ ਕਹਿੰਦੀ ਅਸੀਂ 400 ਤੋਂ ਪਾਰ ਜਾ ਰਹੇ ਹਾਂ।
ਦੇਖੋ, ਹਰ ਬੰਦੇ ਦਾ ਦਾਅਵਾ ਕਰਨਾ ਕੋਈ ਕਹਿੰਦਾ ਹੁੰਦਾ ਕਿ ਨਹੀਂ? ਹੁਣ ਜਿਹੜੇ ਆਜ਼ਾਦ ਖਲੋਤੇ ਆ, ਉਹ ਵੀ ਕਹਿੰਦੇ ਵੀ ਅਸੀਂ ਜਿੱਤ ਜਾਣਾ ਵਾ। ਪਰ ਗੱਲ ਆ ਕਿ 10 ਸਾਲ ਸਰਕਾਰ ਰਹੀ ਆ bjp ਦੀ, 10 ਸਾਲ ਦੇ ਵਿੱਚ ਮਹਿੰਗਾਈ ਇੰਨੀ ਕੁ ਹੋ ਗਈ, ਲੋਕੀ ਤਰਾਹ ਤਰਾਹ ਕਰ ਉੱਠੇ। ਡਾਕਟਰ ਮਨਮੋਹਨ ਸਿੰਘ ਜੀ ਦੀ ਜੇ ਸਰਕਾਰ ਸੀਗੀ, 10 ਸਾਲ ਬਹੁਤ ਵਿਕਾਸ ਕੀਤੇ ਸੀ, ਪਰ ਲੋਕੀ ਜਿਹੜੇ ਆ ਉਹ ਬਦਲਾਵ ਕਰ ਦਿੰਦੇ ਆ ਤੇ ਇਸ ਵਾਰ ਵੀ ਜਿਹੜਾ ਵਾ ਬਦਲਾਵ ਹੋਣਾ ਵਾ। ਔਰ ਜਿਹੜੀਆਂ ਪਾਲਿਸੀਆਂ ਰਾਹੁਲ ਗਾਂਧੀ ਜੀ ਲੈ ਕੇ ਆਏ ਆ ਕਿ ਜਿਵੇਂ ਮਹਿੰਗਾਈ ਨੂੰ ਠੱਲ ਪਾਵਾਂਗੇ, ਬੇਰੁਜ਼ਗਾਰੀ ਦੂਰ ਕਰਾਂਗੇ, ਬਹੁਤ ਸਾਰੇ ਰੁਜ਼ਗਾਰ ਦੀ ਲੋੜ ਹੈ ਕਿਉਂਕਿ ਨੌਜਵਾਨ ਛੱਡ ਛੱਡ ਕੇ ਸਾਡੀ ਧਰਤੀ ਨੂੰ ਵਿਦੇਸ਼ਾਂ ਨੂੰ ਜਾ ਰਹੇ ਆ। ਅੱਜ ਇੱਥੇ ਰੁਜ਼ਗਾਰ ਦੀ ਲੋੜ ਆ ਤੇ ਖਾਸ ਕਰਕੇ ਜਿਹੜੀ ਅੱਜ ਰਾਹੁਲ ਗਾਂਧੀ ਜੀ ਨੇ ਕਿਹਾ ਵਾ ਐਸਸੀ, OBC ਤੇ ਮਿਨੋਰਟੀ, ਕਹਿੰਦੇ ਜਿਸ ਦੀ ਜਿੰਨੀ ਹਿੱਸੇਦਾਰੀ ਉਸ ਦੀ ਓਨੀ ਭਾਗੀਦਾਰੀ। ਮੈਂ ਪਰਸੋਂ ਜਦੋਂ ਗੱਲ ਐਸੀ ਮੀਟਿੰਗ ਕਰਕੇ ਆਇਆ, ਸੰਵਿਧਾਨ ਬਚਾਓ ਮਹਾਸੰਮੇਲਨ ਜਿਹੜਾ, ਉਹਦੇ ਵਿੱਚ ਸ਼੍ਰੀ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਸਾਡੇ ਦੇਸ਼ ਦਾ ਸੰਵਿਧਾਨ ਜਿਹੜਾ ਸਭ ਤੋਂ ਉੱਚਾ ਸੰਵਿਧਾਨ ਆ, ਸਾਡੇ ਲਈ ਸਾਡਾ ਸੰਵਿਧਾਨ ਹੀ ਸਭ ਤੋਂ ਉੱਚਾ ਵਾ। ਇਸ ਕਰਕੇ ਅਸੀਂ ਆਪਣੇ ਸੰਵਿਧਾਨ ਦੀ ਕਦਰ ਕਰਦੇ ਹਾਂ ਤੇ ਸੰਵਿਧਾਨ ਦੀ ਬਚਾਉਣ ਦੀ ਲੜਾਈ ਲੜ ਰਹੀ ਆ congress ਪਾਰਟੀ।
ਕਿਆ ਸਮਝਦੇ ਹੋ ਵੀ ਜੋ ਕੱਲ੍ਹ ਦੀ ਫੇਰੀ ਰਾਹੁਲ ਗਾਂਧੀ ਦੀ, ਉਸ ਤੋਂ ਬਾਅਦ ਔਜਲਾ ਦੇ ਹੱਕ ਵਿੱਚ ਹਵਾ ਜਿਹੜੀ ਉਹ ਹੋਣ ਜਾਣੀ ਹੈ?
ਔਜਲਾ ਸਾਹਿਬ ਦੇ ਹੱਕ 'ਚ ਤੇ ਹਵਾ ਪਹਿਲਾਂ ਹੀ ਵਗਦੀ ਪਈ ਆ। ਗੁਰੂ ਰਾਮਦਾਸ
ਤੇ ਫਿਰ ਕੀ ਲੋੜ ਪੈ ਗਈ ਰਾਹੁਲ ਗਾਂਧੀ ਦੀ ਇੱਥੇ ਰੈਲੀ ਕਰਵਾਉਣ ਦੀ?
ਸਰ, ਰਾਹੁਲ ਗਾਂਧੀ ਜੀ ਸਾਡੇ ਦੇਸ਼ ਦੇ ਲੋਕਪ੍ਰਿਯ ਨੇਤਾ ਵਾ, ਅਸੀਂ ਪਿਆਰ ਕਰਦੇ ਹਾਂ, ਸਾਡੀ ਆਵਾਜ਼ ਆ ਉਹਨਾਂ ਨੇ ਜਿਹੜੀ ਸੁਣੀ ਆ।
ਨਹੀਂ, ਜਿੱਥੇ congress ਕਮਜ਼ੋਰ ਆ ਫਿਰ ਉੱਥੇ ਜਾਂਦੇ ਹਨਾ।
ਨਹੀਂ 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 ਜੀ, ਹਰ ਜਗ੍ਹਾ ਜਾਂਦੇ ਆ ਜਿੱਥੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦਾ ਪਿਆਰ ਕਰਨ ਵਾਲੇ, ਉਹ ਹਰ ਜਗ੍ਹਾ ਜਾਂਦੇ ਆ। ਇਸ ਕਰਕੇ ਉਹ ਰਾਹੁਲ ਗਾਂਧੀ ਜੀ ਆ ਰਹੇ ਆ ਇੱਥੇ, ਅਸੀਂ ਜੀ ਆਇਆਂ ਨੂੰ ਕਹਿੰਦੇ ਉਹਨਾਂ ਨੂੰ।
ਡਿਊਟੀਆਂ ਲੱਗ ਗਈਆਂ ਵਰਕਰਾਂ ਦੀਆਂ ਕੱਲ੍ਹ ਦੀ ਜੋ ਰੈਲੀ ਨੂੰ ਕਾਮਯਾਬ ਬਣਾਉਣ ਵਾਸਤੇ।
ਬਿਲਕੁਲ ਲੱਗੀਆਂ, ਜੁਝਾਰੂ ਵਰਕਰ ਸਾਡੇ ਲੱਗੇ, ਵੇਖੋ ਅਸੀਂ ਸਾਰੇ ਲੱਗੇ ਆ, ਸਾਡੇ ਤੇ ਸਾਰੇ ਵਰਕਰ ਹੀ ਨੇ, ਲੀਡਰ ਨਹੀਂ ਕੋਈ ਵੀ, ਸਾਰੇ ਵਰਕਰ ਆ ਅਸੀਂ। ਔਜਲਾ ਸਾਹਿਬ ਵੀ ਵਰਕਰ ਨੇ, ਅਸੀਂ ਵੀ ਵਰਕਰ ਆ, ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਆ। ਸਾਡਾ ਪਰਿਵਾਰ ਆ congress ਤੇ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਹੀ ਕੰਮ ਕਰਦੇ ਆ।
ਤੇ ਫਿਰ ਕੱਲ੍ਹ ਦੇ ਵਾਸਤੇ ਸੁਨੇਹਾ ਕੀ ਦੇਣਾ ਚਾਹੋਗੇ ਪਬਲਿਕ ਨੂੰ, ਲੋਕਾਂ ਨੂੰ, ਵਰਕਰਾਂ ਨੂੰ?
ਸੁਨੇਹਾ ਇਹੀ ਆ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਨਗਰੀ ਆ ਤੇ ਇੱਥੋਂ ਸਾਰੇ ਵਰਲਡ ਦੇ ਵਿੱਚ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਜਾਂਦਾ। ਅਸੀਂ ਸਾਰੇ ਰਲ ਮਿਲ ਕੇ ਜਿਹੜਾ ਵਾ ਇੱਕ ਕੱਲ੍ਹ ਨੂੰ ਸ਼੍ਰੀ ਰਾਹੁਲ ਗਾਂਧੀ ਜੀ ਜਿਹੜੇ ਸਾਡੇ ਦੇਸ਼ ਦੇ ਲੋਕਪ੍ਰਿਯ ਨੇਤਾ ਆ ਰਹੇ ਨੇ, ਉਹਨਾਂ ਦਾ ਸਵਾਗਤ ਕਰੀਏ ਤੇ ਜਿਸ ਦਿਨ ਸਾਡੀ ਸਰਕਾਰ ਬਣੇ ਤੇ ਉਹਨਾਂ ਤੋਂ ਅਸੀਂ ਗੁਰੂ ਨਗਰੀ ਲਈ ਵੱਡੇ ਵੱਡੇ ਪ੍ਰੋਜੈਕਟ ਲਈਏ, ਰੋਜ਼ਗਾਰ ਲਿਆਈਏ, ਇੰਡਸਟਰੀ ਲਿਆਈਏ, ਵਧੀਆ ਹਸਪੀਟਲ ਲਿਆਈਏ। ਬਹੁਤ ਸੇ ਕੰਮ ਆ ਜਿਹੜੇ ਔਜਲਾ ਸਾਹਿਬ ਨੇ ਸੋਚਿਆ ਵਾ ਵੀ ਇੱਥੇ ਕਰਨੇ ਆ ਤੇ ਬਹੁਤ ਸਾਰੇ ਕਰਤੇ ਆ, ਪਰ ਸਾਡੀ ਸੋਚ ਤੋਂ ਵੀ ਪਰੇ ਆ। ਜੋ ਇਸ ਇਨਸਾਨ ਦੀ ਸੋਚ ਬਹੁਤ ਵੱਡੀ ਆ ਇਸ ਨਗਰੀ ਪ੍ਰਤੀ, ਉਹ ਕਹਿੰਦੇ ਵੀ ਮੈਂ ਜਵਾਬਦੇਹੀ ਹਾਂ ਆਪਣੇ ਲੋਕਾਂ ਨੂੰ, ਬਹੁਤ ਪ੍ਰੋਜੈਕਟ ਅਸੀਂ ਲੈ ਕੇ ਆਉਣੇ ਆ ਔਰ ਲੈ ਕੇ ਆਵਾਂਗੇ। ਗੁਰੂ ਸਾਹਿਬ ਨੇ ਕਿਰਪਾ ਕਰਨੀ ਆ, ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਾ, ਸਾਡੀ ਸਰਕਾਰ ਬਣਨੀ ਆ ਤੇ ਸੋਚ ਤੋਂ ਪਰੇ ਸਾਡਾ ਮਕਸਦ ਹੈ ਵਿਕਾਸ ਔਰ ਵਿਕਾਸ।
ਇੱਕ ਹੋਰ ਤਸਵੀਰ ਤੁਹਾਨੂੰ ਸਾਂਝੀ ਕਰ ਦਿੰਦੇ ਹਾਂ। ਸਿਕਿਉਰਿਟੀ ਦੇ ਵੀ ਖਾਸ ਇੰਤਜ਼ਾਮ ਕੀਤੇ ਜਾਣੇ ਨੇ ਔਰ ਵੱਡੇ ਅਧਿਕਾਰੀ ਜਿਹੜੇ ਨੇ ਇੱਥੇ ਉਹ ਪਹੁੰਚੇ ਹੋਏ ਨੇ, ਮੋਨੀਟਰਿੰਗ ਕੀਤੀ ਜਾ ਰਹੀ ਹੈ ਕਿਉਂਕਿ ਵੱਡੇ ਲੀਡਰ ਕੱਲ੍ਹ ਪਹੁੰਚ ਰਹੇ ਨੇ, ਰਾਹੁਲ ਗਾਂਧੀ ਪਹੁੰਚ ਰਹੇ ਨੇ, ਹੋਰ ਵੀ ਬਹੁਤ ਸਾਰੀ ਲੀਡਰਸ਼ਿਪ ਇੱਥੇ congress ਦੀ ਪਹੁੰਚ ਰਹੀ ਹੈ। ਗੁਰਜੀਤ ਸਿੰਘ ਔਜਲਾ ਦੀ ਹਮਾਇਤ ਵਿੱਚ ਇੱਥੇ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ। ਤਾਂ ਤਿਆਰੀਆਂ ਵੱਡੇ ਪੱਧਰ ਤੇ ਚੱਲ ਰਹੀਆਂ ਨੇ। ਕੱਲ ਸ਼ਾਮ 5 ਵਜੇ ਰਾਹੁਲ ਗਾਂਧੀ ਅੰਮ੍ਰਿਤਸਰ ਦੀ ਧਰਤੀ ਤੇ ਆ ਰਹੇ ਨੇ, ਵਰਕਰਾਂ ਨੂੰ ਤੇ ਲੋਕਾਂ ਨੂੰ ਸੰਬੋਧਨ ਕਰਨ ਵਾਸਤੇ ਪਹੁੰਚ ਰਹੇ ਨੇ, ਜਿਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬੜੇ ਵੱਡੇ ਪੰਡਾਲ ਤਿਆਰ ਕੀਤੇ ਜਾ ਰਹੇ ਨੇ। ਉੱਥੇ ਹੀ ਸਿਕਿਉਰਿਟੀ ਦੇ ਵੀ ਖਾਸ ਇੰਤਜ਼ਾਮ ਜਿਹੜੇ ਕਿ ਉਹ ਕੀਤੇ ਜਾਣੇ ਨੇ। ਤਾਂ ਵੱਡੇ ਅਧਿਕਾਰੀ ਜਿਹੜੇ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਇੱਥੇ ਪਹੁੰਚੇ ਹੋਏ ਨੇ। ਸੁਖ ਔਜਲਾ ਨਾਲ ਵਿਚਾਰ ਵਟਾਂਦਰਾ ਜਿਹੜਾ ਹੋ ਰਿਹਾ ਹੈ ਔਰ DCP Alam Vijay Singh, ADCP traffic Harpal Singh ਵੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਬਹੁਤ ਵੱਡਾ ਇਵੈਂਟ ਜਿਹੜਾ ਕਿ ਇੱਥੇ ਹੋਣ ਜਾ ਰਿਹਾ ਹੈ ਕੱਲ। ਔਰ ਕੱਲ ਦੀਆਂ ਜਿੱਥੇ ਕਿ congress ਵੱਲੋਂ ਵੀ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ, ਉੱਥੇ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਇੰਤਜ਼ਾਮ ਜਿਹੜੇ ਕਿ ਪੁਖਤਾ ਕੀਤੇ ਜਾਣੇ ਨੇ, ਜਿਸ ਦੇ ਤਹਿਤ ਇੱਥੇ ਵੱਡੇ ਅਧਿਕਾਰੀ ਪਹੁੰਚੇ ਹੋਏ ਨੇ, ਕਿਉਂਕਿ ਟ੍ਰੈਫਿਕ ਵੀ ਡਾਇਵਰਟ ਕਰਨਾ ਪੈਣਾ ਹੈ ਇਸ ਰੋਡ ਤੇ, ਏਅਰਪੋਰਟ ਰੋਡ ਤੇ, ਜਿੱਥੇ ਕਿ ਸ਼ਾਮ ਨੂੰ ਰਾਹੁਲ ਗਾਂਧੀ ਪਹੁੰਚ ਰਹੇ ਨੇ, ਜਿਸ ਦੇ ਤਹਿਤ ਤਿਆਰੀਆਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ ਔਰ ਸੁਰੱਖਿਆ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਜਾਣੇ ਨੇ। ਔਰ ਤੁਸੀਂ ਦੇਖ ਸਕਦੇ ਹੋ ਹੁਣ ਢਾਂਚਾ ਜਿਹੜਾ ਕਿ ਉਹ ਇੱਥੇ ਖੜਾ ਕੀਤਾ ਜਾ ਰਿਹਾ ਹੈ ਔਰ ਪੂਰੀ ਰਾਤ ਜਿਹੜਾ ਕਿ ਤਿਆਰੀ ਦਾ ਕੰਮ ਚੱਲਣਾ ਹੈ। ਔਰ ਕੱਲ ਸ਼ਾਮ ਨੂੰ ਰਾਹੁਲ ਗਾਂਧੀ ਇੱਥੇ ਆਪਣੇ congress ਦੇ ਵਰਕਰਸ ਨੂੰ ਤੇ ਲੋਕਾਂ ਨੂੰ ਸੰਬੋਧਨ ਕਰਨ ਵਾਸਤੇ ਆ ਰਹੇ ਨੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।